ਵਰਗੇ ਹੁੰਦੇ ਆ, ਜਿਵੇਂ ਮੁਰਗੇ ਹੁੰਦੇ ਆ। ਤੇ ਆਹ ਦੇਖੋ ਹੁਣ ਇਹ ਸ਼ਰਮਾਕਲ ਬਹੁਤ ਹੁੰਦੇ ਆ, ਇਨਸਾਨ ਨੂੰ ਦੇਖ ਕੇ ਨਾਲ ਦੀ ਨਾਲ ਭੱਜ ਜਾਂਦੇ ਆ। ਉਹ ਦੇਖੋ, ਉਹ ਗਿਆ ਕਿੱਕਰ ਦੇ ਉੱਪਰ ਇੱਕ। ਹੁਣ ਜਿਹੜੇ ਦੂਜੇ ਆ ਉਹ ਵੀ ਸ਼ਾਇਦ ਉਡਾਰੀ ਮਾਰਨਗੇ, ਇਹਦੇ ਪਿੱਛੇ ਜਾਣਗੇ, ਆਪਾਂ ਦੇਖਦੇ ਹਾਂ। ਉਹ ਦੇਖੋ, ਬੜੀ ਸੁਰੱਖਿਆ ਤਾਂ। ਆਹ ਦੇਖੋ ਜੀ, ਆ ਗਿਆ, ਉਹਦੇ ਕੋਲੇ ਗਿਆ। ਵੈਰੀ ਬਿਊਟੀਫੁਲ। ਉਹਨੂੰ ਬੁਲਾ ਰਿਹਾ, ਸੱਦ ਰਿਹਾ ਸਾਰਿਆਂ ਨੂੰ, ਆਪਣੇ ਪਰਿਵਾਰ ਨੂੰ। ਉਹ ਦੇਖੋ, ਵਾਓ, ਇੱਕ ਉੱਧਰ ਜਾਂਦਾ, ਇੱਕ ਉੱਧਰ ਜਾਂਦਾ, ਆਲਟਰਨੇਟ। ਆਹ ਦੇਖਦੇ ਹਾਂ ਹੁਣ ਕਿੱਧਰ ਜਾਂਦਾ, ਇੱਕ ਰਹਿ ਗਿਆ। ਉੱਡ ਕੇ ਦੇਖੋ ਕਿਹੜੀ ਕਿੱਕਰ ਇਹਨੂੰ ਪਸੰਦ ਆਉਂਦੀ ਹੈ। ਇਹ ਅਜੇ ਸੋਚ ਰਿਹਾ ਕਿ ਮੈਂ ਕਿੱਧਰ ਜਾਵਾਂ। ਚਲੋ ਦੇਖਦੇ ਹਾਂ। ਸਾਰਾ ਪਰਿਵਾਰ ਆ ਦੇਖੋ, ਆ ਉਹ ਉੱਧਰ ਉੱਧਰ ਚਲਾ ਗਿਆ। ਕਿੱਕਰਾਂ ਦੇ ਉੱਪਰ ਇਹ ਸੁਰੱਖਿਅਤ ਹੈ ਕਿਉਂਕਿ ਇੱਥੇ ਬਿੱਲੀ ਜਿਹੜੀ ਹੈਗੀ ਹੈ ਕੰਡੇ ਹੋਣ ਕਰਕੇ ਨਹੀਂ ਚੜ੍ਹਦੇ। ਉਹ ਦੇਖੋ ਬੈਠੇ, ਦੋ ਬੈਠੇ ਦਿਸ ਰਹੇ ਆ ਮੈਨੂੰ ਇਸ ਵਕਤ, ਸ਼ਾਇਦ ਤੁਸੀਂ ਵੀ ਦੇਖ ਸਕਦੇ ਹੋ, ਉਹ ਦੋ ਬੈਠੇ ਆ। ਤੇ ਸੁਰੱਖਿਅਤ ਹੋਣ ਕਰਕੇ ਇਹ ਥਾਂ, ਕਿੱਕਰਾਂ ਕੰਡਿਆਲੀਆਂ ਹੋਣ ਕਰਕੇ ਬਿੱਲੀ ਨਹੀਂ ਆਉਂਦੀ।